ਪੰਜਾਬ ਸਰਕਾਰ ਵੱਲੋਂ ਦਿੱਲੀ ਦੀ ਤਰਜ਼ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਖੋਲ੍ਹੇ ਜਾ ਰਹੇ ਮੁਹੱਲਾ ਕਲੀਨਿਕ ਅਤੇ ਵੱਖ-ਵੱਖ ਸ਼ਹਿਰਾਂ ਵਿੱਚ ਖੋਲ੍ਹੇ ਜਾ ਰਹੇ ਟਰੋਮਾ ਸੈਂਟਰ ਕਾਰਗਰ ਸਾਬਤ ਹੋ ਰਹੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਵਿਖੇ ਬਣ ਰਹੇ ਟਰੋਮਾ ਸੈਂਟਰ ਦੀ ਬਿਲਡਿੰਗ ਦਾ ਨਿਰੀਖਣ ਕਰਨ ਲਈ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਆਪਣੇ ਸਮਰਥਕਾਂ ਸਮੇਤ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਐਸਐਮਓ ਡੇਰਾ ਬਾਬਾ ਨਾਨਕ ਹਰਪਾਲ ਸਿੰਘ, ਐਕਸੀਅਨ ਪੀਡਬਲਯੂਡੀ ਹਰਜੋਤ ਸਿੰਘ ਅਤੇ ਅਸਿਸਟੈਂਟ ਇੰਜੀਨੀਅਰ ਜਗਦੀਪ ਸਿੰਘ ਮੌਜੂਦ ਰਹੇ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਡੇਰਾ ਬਾਬਾ ਨਾਨਕ ਵਿੱਚ ਖੁੱਲ੍ਹਣ ਜਾ ਰਹੇ ਟਰੋਮਾ ਸੈਂਟਰਾਂ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਵਾਸੀਆਂ ਨੂੰ ਵੱਡਾ ਫਾਇਦਾ ਹੋਵੇਗਾ। ਉਹਨਾਂ ਦੱਸਿਆ ਕਿ ਸਰਕਾਰੀ ਅਫਸਰਾਂ ਨਾਲ ਮਿਲ ਕੇ ਇਸ ਟਰੋਮਾ ਸੈਂਟਰ ਦਾ ਜਾਇਜ਼ਾ ਲਿਆ ਗਿਆ ਹੈ ਤੇ ਉਹਨਾਂ ਦੇ ਸੁਝਾਅ ਮੁਤਾਬਕ ਜੋ ਵੀ ਟਰੋਮਾ ਸੈਂਟਰ ਵਿੱਚ ਚਾਹੀਦਾ ਹੈ, ਉਹਦੀ ਪ੍ਰਪੋਜ਼ਲ ਬਣਾ ਕੇ ਸਰਕਾਰ ਨੂੰ ਭੇਜੀ ਜਾਵੇਗੀ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ 26 ਜਨਵਰੀ ਮੌਕੇ ਪੰਜਾਬ ਦੀ ਝਾਕੀ ਨਾ ਪੇਸ਼ ਕਰਨ ਦੇ ਮੁੱਦੇ ਤੇ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਤਿੱਖੇ ਨਿਸ਼ਾਨੇ ਸਾਧੇ ਗਏ। ਇਸ ਸੰਬੰਧੀ ਐਸਐਮਓ ਹਰਪਾਲ ਸਿੰਘ ਅਤੇ ਪੀਡਬਲਯੂਡੀ ਐਕਸੀਅਨ ਦਾ ਕੀ ਕਹਿਣਾ ਹੈ, ਖੁਦ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਸਭ ਤੋਂ ਪਹਿਲਾਂ ਮੈਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਤਾਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨਾ ਕਿ ਸੱਚੇ ਪਾਤਸ਼ਾਹ ਨੇ ਜਿਵੇਂ ਪਿਛਲਾ 2023 ਬੜੀ ਅਮਨ ਸ਼ਾਂਤੀ ਨਾਲ ਤਾਂ ਵਧੀਆ ਸੁੱਖਾਂ ਨਾਲ ਬਤੀਤ ਕਰਾਇਆ, ਤਾਂ ਮੈਂ ਇਹੀ ਕਾਮਨਾ ਕਰਦਾ ਕਿ ਜਿਹੜਾ 2024 ਆਇਆ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਪਰਿਵਾਰਾਂ 'ਚ ਰੱਖੇ, ਇਹੀ ਕਾਮਨਾ ਕਰਦਾ ਹਾਂ। ਸੈਂਟਰ ਬਾਰੇ ਥੋੜ੍ਹੀ ਡਾਕਟਰ ਸਾਹਿਬ, ਐਸਐਮਓ ਸਾਹਿਬ ਮੇਰੇ ਨਾਲ ਖੜ੍ਹੇ ਨੇ, ਐਕਸੀਅਨ ਸਾਹਿਬ ਖੜ੍ਹੇ ਨੇ ਨਾਲ, ਤੇ ਥੋੜ੍ਹਾ ਜਿਹੜਾ ਕੰਮ ਚੱਲਦਾ ਸੀ ਉਹ ਵੀ ਦੇਖਿਆ। ਕੁਝ ਪਿਛਲੇ ਬੰਨੇ ਖਜ਼ਾਨਾ ਵਾ ਜਾਂ ਹੋਰ ਬਿਲਡਿੰਗਾਂ ਵਾ ਜਿਹੜੀਆਂ ਬੜੀ ਮਾੜੇ ਹਾਲਤ 'ਚ ਨੇ, ਉਹਨਾਂ ਨੂੰ ਸ਼ਿਫਟ ਕਰਨ ਦਾ ਸੀਗਾ ਵਿਚਾਰ ਕਿ ਉਹਨਾਂ ਨੂੰ ਸ਼ਿਫਟ ਕਰਕੇ ਜਿਹੜਾ ਪੁਰਾਣਾ ਹਸਪੀਟਲ ਚੱਲਦਾ ਉਹਦੇ 'ਚ ਸ਼ਿਫਟ ਕਰ ਦਿੱਤਾ ਜਾਵੇ। ਉਹਦੇ ਸੰਬੰਧ 'ਚ ਆਏ ਆ। ਨਾਲ ਉਹ ਪਿਛਲੀਆਂ ਜਿਹੜਾ ਹੋਰ ਨਾਲ ਅਟੈਚ ਕਰਨਾ ਹੈ ਕੁਛ ਬਿਲਡਿੰਗਾਂ ਜਿਹੜਾ ਉਹ ਜਗ੍ਹਾ ਕਰਕੇ, ਉਹਦੇ ਸੰਬੰਧ 'ਚ ਆਏ ਆ। ਤਾਂ ਕੁਛ ਪੈਸੇ ਜਿਹੜੇ ਨੇ ਸਰਕਾਰ ਵੱਲੋਂ ਆਪਣਾ ਕਿਹੜੇ 'ਚ ਆਇਆ ਜੀ, ਦੋ ਨਾਬਾਰਡ ਵਿੱਚੋਂ 2 ਕਰੋੜ ਤੇ 8 ਲੱਖ ਰੁਪਈਆ ਹੋਰ ਆਇਆ।
ਨਾਬਾਰਡ ਵਿੱਚ।
ਤਾਂ ਬਹੁਤ ਵੱਡਾ ਹਸਪਤਾਲ ਜਿਹੜਾ ਬਣ ਕੇ ਡੇਰਾ ਬਾਬਾ ਨਾਨਕ ਦੇ ਆਸ-ਪਾਸ ਲੋਕਾਂ ਨੂੰ ਜਿਹੜਾ ਮਿਲਣਾ ਹੈ, ਉਹਦੇ ਸੰਬੰਧ 'ਚ ਅੱਜ ਆਇਆ। ਝਾਕੀ ਦੀ ਗੱਲ ਆ, ਉਹਦੇ 'ਚ ਜਿਹੜਾ ਸੈਂਟਰ ਦੀ ਸਰਕਾਰ ਆ, ਬੀਜੇਪੀ ਸਰਕਾਰ ਆ, ਉਹ ਪੰਜਾਬ ਨੂੰ ਇੱਕ ਨਫ਼ਰਤ ਭਰੇ ਲਹਿਜੇ ਨਾਲ ਦੇਖਦੀ ਆ, ਜਿਹੜਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਪੰਜਾਬ ਨੇ ਬੜੀਆਂ ਕੁਰਬਾਨੀਆਂ ਦੇ ਕੇ ਤਾਂ ਮੇਰੇ ਖਿਆਲ ਵੀ 90% ਕੁਰਬਾਨੀਆਂ ਜਿਹੜੀਆਂ ਪੰਜਾਬ ਦੀਆਂ ਨੇ, ਤੇ ਇਸ ਕਰਕੇ ਜੇ ਅੱਜ ਉਹ ਪੰਜਾਬ ਨੂੰ ਅੱਖੋਂ ਪਰੋਖੇ ਕਰਨਾ ਬੜੀ ਮੰਦਭਾਗੀ ਗੱਲ ਆ। ਮੈਂ ਤਾਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਿਛਲੇ ਸਾਲ ਵੀ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ ਤੇ ਇਸ ਸਾਲ ਵੀ ਅੱਖੋਂ ਪਰੋਖੇ ਕੀਤਾ ਗਿਆ। ਤੇ ਜਦੋਂ ਆਪਣੇ ਇਤਿਹਾਸ ਪੰਜਾਬ ਦਾ ਇੱਕ ਦੁਨੀਆ 'ਚ ਮੈਸੇਜ ਘੱਲਣਾ ਹੁੰਦਾ ਕਿ ਪੰਜਾਬ ਦਾ ਆਹ ਗੌਰਵਮਈ ਇਤਿਹਾਸ ਆ ਜਿਹੜਾ ਆਪਾਂ 26 ਜਨਵਰੀ 'ਚ ਉੱਥੇ ਪੇਸ਼ ਕਰਨਾ ਸੀ, ਜਿਹੜਾ ਸਾਨੂੰ ਇਗਨੋਰ ਕੀਤਾ ਗਿਆ, ਬਹੁਤ ਮਾੜੀ ਗੱਲ। ਵੇਖੋ, ਜਿਹੜਾ ਸੰਸਦ ਇੱਥੇ ਰਹੇ ਨੇ, ਉਹਨਾਂ ਇੱਕ ਐਲੀਗੇਸ਼ਨ ਲਾਇਆ ਕਿ ਉਹਦੇ ਤੇ ਝਾਕੀ ਦੇ ਉੱਤੇ ਜਿਹੜਾ ਕਰਦੇ ਉਹਦੇ ਭਗਵੰਤ ਮਾਨ ਦੀ ਤਾਂ ਕੇਜਰੀਵਾਲ ਦੀ ਫੋਟੋ ਆ। ਤਾਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਕੋਈ ਸਾਬਤ ਕਰ ਦੇ ਜਾਂ ਸਾਬਤ ਕਰ ਦੇ ਕਿ ਮੈਂ ਸਿਆਸਤ ਤੋਂ ਸੰਨਿਆਸ ਲੈ ਲਾਂਗਾ, ਮੈਂ ਸਿਆਸਤ ਛੱਡਦਾ। ਐਦੋਂ ਵੱਡੀ ਗੱਲ ਤਾਂ ਮੇਰੇ ਖਿਆਲ ਕੋਈ ਹੋ ਹੀ ਨਹੀਂ ਸਕਦੀ। ਇਹ ਤਾਂ ਸਿਰਫ ਇੱਕ ਬੇਬੁਨਿਆਦ ਝੂਠ ਦਾ ਪੁਲੰਦਾ। ਪਰ 2024 ਚ ਜੇ ਸਾਡੀ ਝਾਕੀ ਐਰਕਾ ਨਹੀਂ 26 ਜਨਵਰੀ 'ਚ, ਫਿਰ ਬੀਜੇਪੀ ਦੀਆਂ ਝਾਕੀਆਂ ਜਿਹੜੀਆਂ ਨਿਕਲਦੀਆਂ ਪੰਜਾਬ 'ਚ, ਉਹ 2024 'ਚ ਬੀਜੇਪੀ ਦੇਖੇਗੀ ਕੀ ਬਣਦਾ ਪੰਜਾਬ ਦੇ ਲੋਕਾਂ ਨਾਲ। ਵੇਖੋ, ਉਹ ਕੀ ਬੋਲੇ, ਉਹ ਤਾਂ ਉਹ ਪਾਰਟੀ ਦੇ ਵਿੱਚੋਂ ਬੋਲਣ ਜੋਗਾ ਹੈ ਨਹੀਂ, ਪਾਰਟੀ ਦੇ ਵਿਰੁੱਧ ਕਿਵੇਂ ਬੋਲੇਗਾ? ਉਹ ਸੱਚ ਹੋਵੇ ਝੂਠ ਬੋਲੇ, ਉਹਨੇ ਤਾਂ ਆਪਣੀ ਪਾਰਟੀ ਮੁਤਾਬਕ ਹੀ ਗੱਲ ਕਰਨੀ ਹੈ। ਇਸ ਕਰਕੇ ਉਹਨੂੰ ਸੱਚੀ ਗੱਲ ਆ, ਸੱਚੀ ਜ਼ਬਾਨ ਉਹਨੂੰ ਖੋਲ੍ਹਣੀ ਚਾਹੀਦੀ ਹੈ।
ਹਾਂਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀਆਂ ਨੂੰ ਸਿਹਤ ਮਹਿਕਮੇ ਵੱਲੋਂ ਸੀਐਚਸੀ ਡੇਰਾ ਬਾਬਾ ਨਾਨਕ ਦੇ ਹਸਪਤਾਲ ਦੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਅੱਜ ਰੰਧਾਵਾ ਸਾਹਿਬ ਵੱਲੋਂ ਤੇ ਐਕਸੀਅਨ ਸਾਹਿਬ ਵੱਲੋਂ ਅਸੀਂ ਇੱਕ ਇਕੱਠਿਆਂ ਹੋ ਕੇ ਇੱਕ ਜੋ ਇਹਦੇ ਵਿੱਚ ਥੋੜ੍ਹੀਆਂ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਥੋੜ੍ਹੀਆਂ ਪੁਆਇੰਟਡ ਕੀਤੀਆਂ ਹੈਗੇ ਵੀ ਆਹ ਚੀਜ਼ ਸਾਨੂੰ ਉਪਲਬਧ ਹੋ ਜਾਵੇ ਤਾਂ ਚੰਗੀ ਗੱਲ ਹੈਗੀ ਆ, ਇਹਦੇ ਨਾਲ ਲੋਕਾਂ ਨੂੰ ਸਹੂਲਤਾਂ ਹੋਰ ਮਿਲ ਜਾਣਗੀਆਂ। ਦੂਜੀ ਸਾਡੀ ਕੋਸ਼ਿਸ਼ ਹੈਗੀ ਆ ਕਿ ਇੱਥੇ ਟਰੈਜਰੀ ਤੇ ਐਗਰੀਕਲਚਰ ਦੇ ਦੋ ਦਫ਼ਤਰ ਹਨ, ਜਿਹੜੇ ਕਿ ਵੈਸੇ ਵੀ PWD ਮਹਿਕਮੇ ਵੱਲੋਂ ਰਹਿਣ ਯੋਗ ਨਹੀਂ, ਉਹ ਲਿਖ ਕੇ ਦੇ ਦਿੱਤੇ ਗਏ ਨੇ। ਤਾਂ ਉਹ ਅਸੀਂ ਚਾਹੁੰਦੇ ਕਿ ਉਹ ਤੋਂ ਉਹਦਾ ਸਾਰਾ ਜੋ ਇੱਥੇ ਦੇ ਜਿੰਨੇ ਦਫ਼ਤਰ ਹੈਗੇ ਆ, ਜੋ ਸਾਡਾ ਪੁਰਾਣਾ ਹੋਸਪਿਟਲ ਹੈਗਾ, ਉਹਨੂੰ ਇੱਕ ਤਰ੍ਹਾਂ ਦਾ ਅਸੀਂ ਇੱਕ ਮਿਨੀ ਸੈਕਟਰੀਏਟ ਦੇ ਤੌਰ 'ਤੇ ਵਰਤ ਲਈਏ ਔਰ ਨਵੀਂ ਬਿਲਡਿੰਗ ਬਣੀ ਹੈ, ਵਰਤੋਂ ਵਿੱਚ ਆ ਜਾਊਗੀ, ਨਹੀਂ ਤਾਂ ਸਾਡੇ ਲਈ ਦੋ ਜਗ੍ਹਾ 'ਤੇ ਕੰਮ ਕਰਨਾ ਥੋੜ੍ਹਾ ਮੁਸ਼ਕਿਲ ਹੋ ਜਾਵੇਗਾ। ਇੱਥੇ ਜਿਹੜੀਆਂ ਰੰਧਾਵਾ ਸਾਹਿਬ ਨਾਲ ਅਸੀਂ ਪੁਆਇੰਟਡ ਕੀਤੀਆਂ ਹੋਈਆਂ ਅਤੇ ਉਹਨਾਂ ਨੇ ਹਾਮੀ ਭਰ ਦਿੱਤੀ ਹੈਗੀ ਆ। ਜੇ ਅੱਗੇ ਕਿਸੇ ਚੀਜ਼ ਦੀ ਸਾਨੂੰ ਲੋੜ ਪੈਂਦੀ, ਮਸ਼ੀਨਰੀ ਦੀ ਲੋੜ ਪੈਂਦੀ ਆ, ਉਹ ਆਪਣਾ ਪੂਰਾ ਜ਼ੋਰ ਲਾਉਣਗੇ, ਸਰਕਾਰ ਤਾਈਂ ਸਾਡੀ ਗੱਲ ਪਹੁੰਚਾਉਣਗੇ।
ਕਿੰਨਾ ਖਰਚਾ ਟੋਟਲ ਇੱਥੇ ਲੱਗਦਾ ਜੀ?
ਦੇਖੋ, ਹੌਲੀ ਹੌਲੀ ਸਟੈਪ ਵਾਈਜ਼ ਹੈਗਾ। ਸਾਨੂੰ ਥੋੜ੍ਹਾ ਪਿੱਛੇ ਸਾਲ ਕੁ ਪਹਿਲੇ ਸਰਕਾਰ ਦੁਆਰਾ ਪ੍ਰੋਜੈਕਟ ਮੰਗੇ ਗਏ ਸੀਗੇ ਕੁਝ ਵੀ ਆਪ ਦੱਸੋ ਕਿ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਹਿਸਾਬ ਨਾਲ ਅਸੀਂ MCH wing ਹੋ ਗਿਆ, ਦੋ ਤਿੰਨ ਜਿਵੇਂ ਦਫ਼ਤਰ ਵਾਸਤੇ ਵੱਖਰਾ ਕਮਰਾ ਨਹੀਂ ਸੀਗਾ ਅਤੇ ਕੁਝ ਇੱਕ ਹੋਰ ਸਹੂਲਤਾਂ ਸਾਨੂੰ ਚਾਹੀਦੀਆਂ ਸੀਗੀਆਂ, ਜਿੱਦਾਂ ਕਿ ਰੇਡੀਓਲੋਜੀ।
ਐਕਸਰੇ ਦਾ ਕਮਰਾ ਵੱਖਰਾ ਹੋਣਾ ਚਾਹੀਦਾ, ਜਿੱਥੋਂ ਤੱਕ ਕਿ ਕਿਰਨਾਂ ਨੂੰ ਉਹ ਕੋਈ ਗਰਭਵਤੀ ਉੱਥੇ ਉਹ ਨੇੜੇ ਦੀ ਲੰਘੇ ਨਾ, ਕੋਈ ਹੋਰ ਬੱਚੇ ਛੋਟੇ ਨੇ ਉੱਥੋਂ ਦੀ ਗੁਜ਼ਰਨ ਤੇ ਉਹਨਾਂ ਨੂੰ ਨੁਕਸਾਨ ਨਾ ਪਹੁੰਚਾਉਣ ਕਿਰਨਾਂ। ਤੇ ਉਸ ਲਈ ਅਸੀਂ ਇੱਕ ਅਲੱਗ ਵੱਖਰਾ ਕਮਰਾ ਚਾਹੁੰਦੇ ਸੀਗੇ, ਉਹ ਵੀ ਇਹਨਾਂ ਨੇ ਮਨਜ਼ੂਰ ਕਰ ਲਿਆ ਹੈਗਾ। ਤੋ ਸਾਨੂੰ ਪਿੱਛੇ ਉਹ ਪ੍ਰੋਜੈਕਟ ਮੰਗਿਆ, ਉਹਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਸਾਨੂੰ ਇਹਨਾਂ ਇਹਨਾਂ ਚੀਜ਼ਾਂ ਦੀ ਲੋੜ ਹੈਗੀ, ਉਹ ਮਨਜ਼ੂਰ ਹੋ ਗਿਆ ਹੈ, ਜਿਹਦੇ ਵਿੱਚ ਤਕਰੀਬਨ ਸਾਨੂੰ ਆਸ ਹੈਗੀ ਕਿ 2 ਕਰੋੜ 8 ਲੱਖ ਰੁਪਏ ਦਾ ਮਿਲ ਜਾਣਾ ਹੈ। ਉਹ ਨਾਬਾਰਡ ਉਹ ਸ਼ੁਰੂ ਹੋਊਗਾ।
ਸਰ, ਕਦੋਂ ਤੱਕ ਜਿਹੜਾ ਕੰਪਲੀਟ ਹੋ ਜਾਏਗਾ ਜੀ?
ਪਹਿਲੇ ਅਸੀਂ ਇੱਥੋਂ ਆ ਦਫ਼ਤਰਾਂ ਦਾ ਕਰਦੇ, ਪਹਿਲੇ ਅਸੀਂ ਸ਼ਿਫਟ ਹੁੰਦੇ ਆ ਜੀ ਇੱਥੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਾਡੇ ਜਿਹੜੇ ਐਸਡੀਓ ਪੀਐਚਸੀ ਹੈਗੇ, PHC Punjab health system corporation, ਉਹਨਾਂ ਨੂੰ ਬੁਲਾ ਕੇ ਅਸੀਂ ਸਾਰਾ ਮੁਆਇਨਾ ਕਰਾਵਾਂਗੇ ਤੇ ਬਾਕੀ ਨਾਲ ਰੰਧਾਵਾ ਸਾਹਿਬ ਵੀ ਉੱਦਣ ਹੋਣਗੇ, ਉਹਦੇ ਹਿਸਾਬ ਨਾਲ ਅਸੀਂ ਦੇਖ ਲਵਾਂਗੇ ਕਿਹੜਾ।
ਸਰ, ਫਿਰ ਅਪਰੋਕਸੀਮੇਟਲੀ ਆਪਾਂ ਕਿੰਨਾ ਕੁ ਟਾਈਮ ਲੈ ਕੇ ਚੱਲੀਏ ਵੀ ਇਹ ਆਪਾਂ ਕਦੋਂ ਹੈਂਡਓਵਰ ਕਰ?
ਦੇਖੋ, ਹੁਣ ਆਹ ਬਿਲਡਿੰਗ ਤਾਂ ਨੀਅਰਲੀ ਤਿਆਰ ਹੀ ਹੋ ਚੱਲੀ ਹੈ, 3 ਤੋਂ 4 ਮਹੀਨੇ 'ਚ ਇਹ ਬਿਲਡਿੰਗ ਸਾਨੂੰ ਹੈਂਡਓਵਰ, ਅਸੀਂ ਆ ਜਾਣਾ, ਉਹ ਨਾਲੋਂ ਨਾਲ ਪ੍ਰੋਜੈਕਟ ਚੱਲਦਾ ਰਹੂਗਾ, ਅਸੀਂ ਆਪਣਾ ਕੰਮ ਕਰੀ ਜਾਵਾਂਗੇ।
ਕਰ ਇੰਜੀਨੀਅਰ ਲੋਕ ਨਿਰਮਾਣ ਵਿਭਾਗ ਗੁਰਦਾਸਪੁਰ। ਨਵੇਂ ਸਾਲ ਦੇ ਮੌਕੇ ਪਹਿਲੇ ਸਾਰੇ ਆਪਣੇ ਪ੍ਰੈਸ ਦੇ ਵੀਰਾਂ ਨੂੰ ਤੇ ਸਾਡੇ ਹਲਕੇ ਦੇ ਇੰਚਾਰਜ ਸਰ ਗੁਰਦੀਪ ਸਿੰਘ ਰੰਧਾਵਾ ਜੀ, ਐਸਐਮਓ ਸਾਹਿਬ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਟਰੋਮਾ ਸੈਂਟਰ ਜਿਹੜਾ ਇੱਥੇ ਤਿਆਰ ਕੀਤਾ ਜਾ ਰਿਹਾ ਹੈ, ਜਿਹੜਾ ਕਿ ਪਹਿਲੇ ਸ਼ਹਿਰ ਵਿੱਚ ਅਪਰੂਵ ਹੋਇਆ ਸੀਗਾ, ਜਿਹਨੂੰ ਐਨ ਆਰ ਰੰਧਾਵਾ ਸਾਹਿਬ ਦੇ ਯਤਨਾਂ ਸਦਕਾ ਇਹਨੂੰ ਮੇਨ ਰੋਡ ਤੇ ਲਿਆਂਦਾ ਗਿਆ, ਕਿਉਂਕਿ ਲੋਕਾਂ ਦੀ ਪਬਲਿਕ ਦੀ ਮੰਗ ਸੀ ਕਿ ਮੇਨ ਰੋਡ ਤੇ ਅਗਰ ਹਸਪੀਟਲ ਹੋਏ ਤਾਂ ਜ਼ਿਆਦਾ ਬੈਟਰ ਰਹੇਗਾ। ਸੋ ਐਸਐਮਓ ਸਾਹਿਬ ਦੀ ਸਲਾਹ ਨਾਲ, ਰੰਧਾਵਾ ਸਾਹਿਬ ਦੇ ਯਤਨਾਂ ਸਦਕਾ ਇਹਨੂੰ ਮੇਨ ਰੋਡ ਤੇ ਉਤਾਰਿਆ ਜਾ ਰਿਹਾ। ਤੇ ਇਹ ਸਾਡਾ ਜਿਹੜਾ ਟਾਰਗੇਟ ਹੈਗਾ, ਤਕਰੀਬਨ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਇਹ ਬਿਲਡਿੰਗ ਅਸੀਂ ਜਿਹੜੀ ਤਿਆਰ ਕਰਕੇ ਦੇ ਦਾਂਗੇ। ਇਹਦੀ ਜਿਹੜੀ ਕੁੱਲ ਲਾਗਤ ਹੈ, ਤਕਰੀਬਨ 2.5 ਕਰੋੜ ਰੁਪਏ ਦਾ ਬਜਟ ਇਹਦੇ ਲਈ ਰੱਖਿਆ ਗਿਆ। ਉਸ ਦੇ ਵਿੱਚੋਂ ਤਕਰੀਬਨ 1.5 ਕਰੋੜ ਰੁਪਈਆ ਹੁਣ ਤੱਕ ਖਰਚ ਹੋ ਚੁੱਕਾ ਹੈ ਤੇ ਬਕਾਇਆ ਜਿਹੜਾ ਸਮੇਂ ਤੇ ਜਿੱਦਾਂ ਜਿੱਦਾਂ ਏਜੰਸੀ ਕੰਮ ਕਰਦੀ, ਉਸ ਨੂੰ ਅਦਾਇਗੀ ਕੀਤੀ ਜਾਏਗੀ। ਸੋ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਲਦੀ ਤੋਂ ਜਲਦੀ ਕਰਕੇ ਤੇ 3 ਕੁ ਮਹੀਨੇ ਦੇ ਵਿੱਚ ਤਿਆਰ ਕਰਕੇ ਤੇ ਦਿੱਤਾ ਜਾਏ, ਤਾਂ ਜੋ ਜਿਹੜੀ ਪਬਲਿਕ ਦੀ ਸਹੂਲਤ ਲਈ ਜਿਹੜੀ ਚੀਜ਼ ਬਣੀ, ਉਹਨੂੰ ਜਲਦੀ ਤੋਂ ਜਲਦੀ ਵਰਤੋਂ 'ਚ ਲਿਆਂਦਾ ਜਾ ਸਕੇ ਜੀ।
ਸਰ, ਕਿੰਨੇ ਚਿਰ ਤੱਕ ਜਿਹੜੇ ਬਿਲਡਿੰਗ ਜਿਹੜੀ ਸ਼ਿਫਟ ਹੋ ਜਾਏਗੀ ਸਰ ਦੂਸਰੀ ਜਿਹੜੀ?
ਇਹ ਜਿੱਦਾਂ ਹੀ ਸਾਡੀ ਇਹ ਬਿਲਡਿੰਗ ਤਿਆਰ ਕਰਕੇ ਦੇ ਦਾਂਗੇ, ਜਿੱਦਾਂ ਐਸਐਮਓ ਸਾਹਿਬ ਨੇ ਦੱਸਿਆ ਸੀ ਕਿ ਨਾਲ ਦੀ ਨਾਲ ਪੈਰਲਲ ਇਹ ਸ਼ਿਫਟ ਕਰ ਲੈਣਗੇ ਤੇ ਇੱਕ ਬਲਾਕ ਇੱਥੇ ਹੋਰ ਵੀ ਜਿੱਦਾਂ ਅਪਰੂਵ ਹੋ ਗਿਆ, ਫਿਰ ਉਸ ਦਾ ਕੰਮ ਵੀ ਚੱਲ ਪਏਗਾ ਜੀ।